ludhiana ਦੇ ਪੀਏਯੂ ਦੇ ਸਾਹਮਣੇ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਆਮ ਆਦਮੀ ਪਾਰਟੀ ਨੇ ਮੁੱਖ ਦਫ਼ਤਰ ਦਾ ਕੀਤਾ ਹੈ ਉਦਘਾਟਨ, ਜਿੱਥੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਨਾਲ ਬਾਕੀ ਵੀ ਐਮਐਲਏ ਰਹੇ ਮੌਜੂਦ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚੋਣ ਪ੍ਰਚਾਰ ਦੌਰਾਨ ਲੋਕਾਂ ਦਾ ਮਿਲ ਰਿਹਾ ਹੈ ਸਮਰਥਨ। ਗੁਰੂ ਮਹਾਰਾਜ ਦਾ ਆਸਰਾ ਲੈ ਕੇ ਅੱਜ ਅਸੀਂ ਲੁਧਿਆਣੇ ਦੇ ਪੀਏਯੂ ਦੇ ਸਾਹਮਣੇ ਮੁੱਖ ਦਫ਼ਤਰ ਦਾ ਕੀਤਾ ਹੈ ਉਦਘਾਟਨ। ਬੀਤੇ ਦਿਨੀ ਧਾਰਮਿਕ ਸਮਾਗਮ ਦੌਰਾਨ ਰਵਨੀਤ ਸਿੰਘ ਬਿੱਟੂ ਤੇ ਰਾਜਾ ਵੜਿੰਗ ਦੀ ਜੱਫੀ ਨੂੰ ਲੈ ਕੇ ਕਿਹਾ ਕਿ ਲੋਕ ਇਹਨਾਂ ਦੇ ਡਰਾਮੇ ਨੂੰ ਜਾਣਦੇ ਨੇ। ਕਾਂਗਰਸ ਨੂੰ ਪੂਰੇ ਲੁਧਿਆਣੇ ਦੇ ਵਿੱਚ ਕੋਈ ਕੈਂਡੀਡੇਟ ਨਹੀਂ ਲੱਭਿਆ ਨਾ, ਤਾਂ ਹੀ ਗਿੱਦੜਬਾਹੇ ਜਾਣਾ ਪੈ ਗਿਆ, ਪਰ ਇੱਕ ਤਰੀਕ ਤੋਂ ਬਾਅਦ ਰਾਜਾ ਵੜਿੰਗ ਨੇ ਲੋਕਾਂ ਨੂੰ ਨਜ਼ਰ ਵੀ ਨਹੀਂ ਆਉਣਾ।
ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕਿਸ ਤਰ੍ਹਾਂ ਦਾ ਸਮਰਥਨ ਹੈ ਲੋਕਾਂ ਦਾ?
ਅੱਜ ਗੁਰੂ ਦਾ ਸ਼ੁਕਰਾਨਾ ਕੀਤਾ, ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਲਾਈ ਆ ਵੀ ਲੁਧਿਆਣੇ ਦੇ ਲੋਕਾਂ ਦੀ ਸੇਵਾ, ਤੇਰੀ ਕਿਰਪਾ ਹੋਊਗੀ, ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਾਂਗੇ।
ਨੀਚੇ ਕਰ ਲਓ।
ਗੁਰੂ ਮਹਾਰਾਜ ਨੇ ਆਸ਼ੀਰਵਾਦ ਦਿੱਤਾ, ਉਹ ਤੋਂ ਆਸ਼ੀਰਵਾਦ ਲੈ ਕੇ ਅੱਜ ਜਨਤਾ ਦੀ ਕਚਹਿਰੀ 'ਚ ਜਾ ਰਹੇ ਹਾਂ ਔਰ ਹਰ ਜਗ੍ਹਾ ਤੇ ਗੁਰੂ ਮਹਾਰਾਜ ਪਿਆਰ ਦਵਾ ਰਿਹਾ ਜਨਤਾ ਤੋਂ।
ਪਿੰਡਾਂ ਦੇ ਨਾਲ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਰਥਨ ਮਿਲਦਾ?
ਬਹੁਤ ਵਧੀਆ, ਗੁਰੂ ਦੀ ਕਿਰਪਾ ਵਾ, ਤੇਰਾਂ ਤੇਰਾਂ ਤੋਲਦੇ ਫਿਰਦੇ ਆ ਮਹਾਰਾਜ।
ਕੱਲ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਇੱਕ ਸਟੇਜ ਤੇ ਜੱਫੀਆਂ ਪਾਉਂਦੇ ਵਿਖਾਈ ਦਿੱਤੇ ਨੇ, ਜਦੋਂ ਕਿ ਲੋਕਾਂ ਦੇ ਵਿੱਚ ਜਾ ਕੇ ਇੱਕ ਦੂਜੇ ਨੂੰ ਨਿੰਦਦੇ ਨੇ।
ਆ ਅੱਗੇ ਦੇਖ ਲਿਓ, ਕੱਲ ਜੱਫੀ ਆ, ਅੱਜ ਦੇਖ ਲਿਓ ਕੀ ਹੁੰਦਾ। ਇਹਨਾਂ ਦਾ ਡਰਾਮਾ ਸਾਰੇ ਲੋਕ ਜਾਣ ਚੁੱਕੇ। ਲੁਧਿਆਣੇ ਦੇ ਲੋਕਾਂ ਨੂੰ ਪੰਜਾਹ ਲੱਖ ਦੀ ਆਬਾਦੀ ਚੋਂ ਕੋਈ ਕਾਂਗਰਸ ਨੂੰ ਕੈਂਡੀਡੇਟ ਨਹੀਂ ਲੱਭਿਆ, ਅੱਜ ਗਿੱਦੜਬਾਹੇ ਜਾਣਾ ਪੈ ਗਿਆ। ਇਹ ਪਹਿਲੀ ਤਰੀਕ ਤੋਂ ਬਾਅਦ ਰਾਜੇ ਵੜਿੰਗ ਨੇ ਨਹੀਂ ਲੱਭਣਾ ਲੁਧਿਆਣੇ ਦੀ ਧਰਤੀ।
ਰਾਜਾ ਵੜਿੰਗ ਕਹਿੰਦੇ ਦਫ਼ਤਰ ਖੋਲਾਂਗੇ, ਇੱਥੇ ਵੱਡੀ ਲੀਡ ਨਾਲ ਜਿੱਤਾਂਗੇ ਵੀ, ਕਿੱਦਾਂ ਦੇਖਦੇ ਹੋ?
ਕਿਹੜੇ ਦਫ਼ਤਰ ਖੋਲ੍ਹਣੇ ਆ ਇਹਨਾਂ ਨੇ? ਦਫ਼ਤਰ ਤਾਂ ਉਹੀ ਖੁੱਲੇ ਖੁਲਾਏ ਲੈ ਲੈਣੇ ਆ ਕਿਸੇ ਤੋਂ। ਅੱਜ ਜਿਹੜੇ ਸਵੇਰੇ ਨਾਲ ਲਈ ਫਿਰਦੇ ਸੀ ਮਿੰਨੀ ਰੋਜ਼ ਗਾਰਡਨ 'ਚ, ਲੋਕਾਂ ਨੂੰ ਤਾਂ ਦੱਸਣਾ ਪੈਂਦਾ ਪਿਆ ਵੀ ਆਹ ਰਾਜਾ ਵੜਿੰਗ ਆ।
ਇੱਕ ਰਾਜੇ ਵੜਿੰਗ ਨੇ ਆਪਣੀ ਸਪੀਚ ਕੱਲ ਕਿਹਾ, ਪਰਸੋਂ ਵੀ ਕਿਹਾ ਕਿ ਮੇਰੇ ਪੰਜ ਦਿਨ ਦੇ ਫੋਨ ਚੈੱਕ ਕਰ ਲਓ, ਬਿੱਟੂ ਦੇ ਦਸ ਸਾਲ ਦੇ ਫੋਨ ਚੈੱਕ ਕਰ ਲਓ। ਜੇ ਮੇਰੇ ਮੇਰੇ ਦਸ ਸਾਲ ਦਸ ਸਾਲ ਉਹਦੇ ਤੇ ਪੰਜ ਦਿਨ ਮੇਰੇ ਫੋਨ ਚੈੱਕ ਕਰ ਲਓ। ਹੁਣ ਪੰਜ ਦਿਨ ਤੇ ਤੇਰੇ ਫੋਨ ਚੈੱਕ ਹੀ ਕਰੀ ਤੇ ਲੋਕਾਂ ਤੋਂ ਮਿੰਨਤਾਂ ਕਰਦਾ ਫਿਰਦਾ ਰੋਜ਼ ਫੋਨ ਤੇ ਕਿ ਮੇਰਾ ਫੰਕਸ਼ਨ ਖਾਓ, ਮੇਰਾ ਫੰਕਸ਼ਨ। ਫੋਨ ਤਾਂ ਤੇਰੀ ਲਿਸਟ ਆਉਣੀ ਆਉਣੀ ਹੈ। ਜਦ ਤੁਸੀਂ ਵਰਕਰਾਂ ਨੂੰ ਫੋਨ ਕਰੋਗੇ, ਲੀਡਰਾਂ ਨੂੰ ਫੋਨ ਕਰੋਗੇ, ਤੁਹਾਡੇ ਨਾਂ ਤਾਂ ਆਉਣਗੇ। ਹਾਂ, ਇਲੈਕਸ਼ਨ ਤੋਂ ਪਹਿਲੀ ਤੋਂ ਬਾਅਦ ਪੁੱਛਾਂਗੇ ਤੇਰੇ ਕਿੰਨੇ ਫੋਨ ਚੈੱਕ ਹੁੰਦੇ ਆ। ਇਹ ਲੋਕਾਂ ਨੇ ਨਕਾਰ ਦੇਣੇ ਆ।
ਬਹੁਤ ਵਧੀਆ ਜੀ। ਹਾਂਜੀ ਸਰ, ਅੱਜ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ, ਸੋ ਕਿਸ ਤਰ੍ਹਾਂ ਦਾ ਬਾਕੀ ਐਮਐਲਏ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਪੱਪੀ ਜੀ?
ਦੇਖੋ, ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅਸ਼ੋਕ ਪ੍ਰਾਸ਼ਰ ਪੱਪੀ ਜੀ ਦੇ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਫਿਰੋਜ਼ਪੁਰ ਰੋਡ ਓਪੋਜਿਟ ਪੀਏਯੂ ਅੱਜ ਕੀਤਾ ਗਿਆ। ਜਿੱਥੇ ਗੁਰੂ ਸਾਹਿਬ ਦੇ ਚਰਨ ਪਰਸੇ ਨੇ, ਉੱਥੇ ਸੰਗਤ ਦੀ ਇੱਥੇ ਵੱਡੀ ਗਿਣਤੀ 'ਚ ਹਾਜ਼ਰੀ।
ਇਸ ਗੱਲ ਦਾ ਪ੍ਰਮਾਣ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋ ਚੁੱਕੀ ਹੈ ਤੇ ਅਸ਼ੋਕ ਪ੍ਰਾਸ਼ਰ ਪੱਪੀ ਜੀ ਵੱਡੀ ਲੀਡ ਨਾਲ ਜਿਹੜੀ ਹੈ ਲੋਕ ਸਭਾ ਦੀ ਸੀਟ ਜਿੱਤਣਗੇ।
ਜੀ ਸਰ, ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਹੈਗਾ ਤੇ ਕਿਸ ਤਰ੍ਹਾਂ ਦਾ ਸਮਰਥਨ ਲੋਕਾਂ ਦਾ?
ਦੇਖੋ, ਪੂਰੇ ਮੈਂ ਆਪਣੇ ਹਲਕੇ ਆਤਮਨਗਰ ਦੇ ਨਾਲ ਨਾਲ ਸਮੁੱਚਾ ਲੁਧਿਆਣੇ ਵਿੱਚ ਜਿੰਨੇ ਵੀ ਵਿਧਾਨ ਸਭਾ ਹਲਕੇ ਨੇ, ਸਾਰਿਆਂ ਵਿੱਚ ਅਸ਼ੋਕ ਪ੍ਰਾਸ਼ਰ ਪੱਪੀ ਜੀ ਦੀ ਬੜੀ ਜ਼ਬਰਦਸਤ ਲਹਿਰ ਚੱਲ ਰਹੀ ਹੈ। ਇਹਦਾ ਕਾਰਨ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਬਦਲੇ ਨੇ, ਚਾਹੇ ਉਹਨਾਂ ਨੂੰ ਜੇਲ੍ਹ ਵਿੱਚ ਨਾਦਰਸ਼ਾਹੀ ਜਿਹੜੀਆਂ ਫਰਮਾਨਾਂ ਦੇ ਤਹਿਤ ਜੇਲ੍ਹ ਵਿੱਚ ਡੱਕਿਆ ਗਿਆ, ਉਹਦੇ ਬਾਵਜੂਦ ਲੋਕ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਇਹਨਾਂ ਦੇ ਨਾਲ ਜੁੜ ਰਹੇ ਨੇ। ਤੁਸੀਂ ਦੇਖਿਆ ਵੀ ਜਿੱਥੇ ਵੀ ਪੱਪੀ ਜਾਂਦੀ ਨੇ, ਉਸ ਵਿਧਾਨ ਸਭਾ ਹਲਕੇ 'ਚ ਦੂਸਰੀਆਂ ਪਾਰਟੀਆਂ ਤੋਂ ਛੱਡ ਕੇ ਲੋਕ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਬਿਨਾਂ ਕਿਸੇ ਡਰ ਤੇ, ਬਿਨਾਂ ਕਿਸੇ ਦਬਾਅ ਦੇ, ਬਿਨਾਂ ਕਿਸੇ ਲਾਲਚ।
ਅੱਛਾ, ਇੱਕ ਦਰੇਸੀ ਦੇ ਵਿੱਚ ਕੱਲ ਧਾਰਮਿਕ ਪ੍ਰੋਗਰਾਮ ਹੋਇਆ, ਉੱਥੇ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਜੋ ਕਿ ਇੱਕ ਦੂਜੇ ਨੂੰ ਨਿੰਦਦੇ ਪਏ ਨੇ, ਜੱਫੀਆਂ ਪਾਉਂਦੇ ਵਿਖਾਈ ਦਿੱਤੇ ਨੇ ਸਟੇਜ ਤੇ।
ਦੇਖੋ, ਮੈਂ ਕਹਿੰਦਾ ਵੀ ਜਿਹੜਾ ਕੋਈ ਵੀ ਪਾਰਟੀ ਦਾ ਨੁਮਾਇੰਦਾ, ਉਹਨੂੰ ਬੈਰ ਵਿਰੋਧ ਤੋਂ ਉੱਤੇ ਉੱਠ ਕੇ, ਰਾਜਨੀਤੀ ਸਿਰਫ ਵੋਟਾਂ ਦੀ ਹੁੰਦੀ ਹੈ, ਉਹਦੇ ਵਿੱਚ ਬੈਰ ਵਿਰੋਧ ਨਹੀਂ ਚਾਹੀਦਾ। ਇਹਦੇ ਲਈ ਮੈਂ ਕਹਿੰਦਾ ਵੀ ਹਰੇਕ ਪਾਰਟੀ ਨੂੰ ਜਦੋਂ ਵੀ ਕੋਈ ਕੈਂਡੀਡੇਟ ਮਿਲੇ, ਪਿਆਰ ਸਤਿਕਾਰ ਨਾਲ ਮਿਲਣਾ ਚਾਹੀਦਾ, ਕਿਉਂਕਿ ਇਹ ਕੋਈ ਦੇਸ਼ਾਂ ਦੀ ਹੱਦਾਂ ਦੀ ਲੜਾਈ ਥੋੜ੍ਹਾ, ਇਹ ਤਾਂ ਵੋਟਾਂ ਦੀ ਲੜਾਈ ਹੈ। ਜਿਹਦੇ ਹੱਥ ਜਿਹਦੇ ਨਾਲ ਪਬਲਿਕ ਹੈ, ਲੋਕਤੰਤਰ ਹੈ, ਉਹਦੀ ਜਿੱਤ ਹੋ ਜਾਣੀ ਹੈ। ਦੂਜੇ ਨੂੰ ਖੁਸ਼ੀ-ਖੁਸ਼ੀ ਵਧਾਈ ਦੇਣੀ ਚਾਹੀਦੀ।
ਪਰ ਸਿੱਧੂ ਸਾਹਿਬ, ਲੋਕਾਂ ਅੱਗੇ ਜਿਹੜਾ ਉਹ ਕੁਝ ਹੋਰ ਵਿਵਹਾਰ ਹੁੰਦਾ, ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਦੇ ਨੇ, ਇੱਕ ਦੂਜੇ ਨੂੰ ਨਿੰਦਦੇ ਨੇ, ਜਦੋਂ ਆਮੋ ਸਾਹਮਣੇ ਹੁੰਦੇ ਨੇ ਜੱਫੀਆਂ ਪੈਂਦੀਆਂ ਨੇ, ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ।
ਦੇਖੋ, ਜਿਹੜੀ ਗੱਲ ਜਿਹੜੀ ਗੱਲ ਮੂੰਹ ਤੇ ਚਾਹੀਦੀ ਉਹੀ ਦਿਲ 'ਚ ਚਾਹੀਦੀ ਹੈ। ਅਗਰ ਜੇ ਨਿੰਦਿਆ ਕਰਦੇ ਨੇ, ਕੱਲ੍ਹ ਮੇਰੇ ਹਲਕੇ ਦੇ ਵਿੱਚ ਵੀ ਪੱਪੀ ਜੀ ਆਏ ਨੇ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਅੱਖਰ ਨਹੀਂ, ਅਸੀਂ ਸਿਰਫ ਆਪਣਾ ਪ੍ਰਚਾਰ ਕਰਦੇ ਹਾਂ। ਇਸ ਲਈ ਪ੍ਰਚਾਰ ਕਰਨਾ ਚਾਹੀਦਾ। ਜੇ ਮਨ ਦੇ ਵਿੱਚ ਕੋਈ ਬੈਰ ਵਿਰੋਧ ਆ ਤਾਂ ਫਿਰ ਮੂੰਹ ਤੇ ਦਿਖਾਵਾ ਨਹੀਂ ਕਰਨਾ ਚਾਹੀਦਾ।
ਸਰ, ਨੌ ਐਮਐਲਏ ਆ ਪੂਰੇ ਲੁਧਿਆਣੇ ਦੇ ਵਿੱਚ, ਸਿਰਫ ਤੁਸੀਂ ਅੱਜ ਇਕੱਲੇ ਹੀ ਪਹੁੰਚੇ ਹੋ, ਅੱਠ ਐਮਐਲਏ ਹੈ।
ਨਹੀਂ ਨਹੀਂ, ਸਾਰ ਸਾਰੇ ਉਹਨਾਂ ਦੇ ਨਾਲ ਨੇ, ਅਲੱਗ-ਅਲੱਗ ਏਰੀਆ ਦੇ ਵਿੱਚੋਂ ਜਿਹੜੇ ਨੁਮਾਇੰਦੇ ਉਹਨਾਂ ਦੇ ਪਹੁੰਚੇ ਨੇ। ਅਗਰ ਕੋਈ ਐਮ ਐਲ ਏ ਸਾਹਿਬਾਨ ਪ੍ਰੋਗਰਾਮਾਂ ਕਰਨ, ਕਿਉਂਕਿ ਹਰੇਕ ਦੇ ਹਲਕੇ 'ਚ ਆਪਣੀ ਮੀਟਿੰਗ ਚੱਲਦੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਪੱਪੀ ਪ੍ਰਾਸ਼ਰ ਜੀ ਮੇਰੇ ਵੱਡੇ ਭਰਾ ਨੇ, ਮੈਂ ਤਾਂ ਹਰ ਜਗ੍ਹਾ ਖੜ੍ਹਨਾ। ਸਾਰੇ ਇਹ ਨਹੀਂ ਵੀ ਕੋਈ ਹੋਰ ਐਮ ਐਲ ਏ ਵਿਰੋਧ ਕਰਨੇ ਨੇ, ਸਾਰੇ ਐਮ ਐਲ ਏ ਉਹਨਾਂ ਦੇ ਨਾਲ।
ਆਪਣੇ ਹਲਕੇ ਚੋਂ ਕਿੰਨੀ ਲੀਡ ਦਵਾਉਣ ਦਾ ਭਰੋਸਾ ਦਿੱਤਾ ਤੁਸੀਂ?
ਦੇਖੋ, ਪਹਿਲਾਂ ਵੱਡੀ ਗੱਲ ਕਰਨੀ ਨਹੀਂ ਚਾਹੀਦੀ। ਤੇਰੀ ਜਿਹੜੀ ਖੁਸ਼ੀ ਹੈ, ਇਹ ਗੱਲ ਦੱਸ ਰਹੀ ਹੈ ਕਿ ਵੱਡੀ ਲੀਡ ਨਾਲ ਜਿੱਤਾਂਗੇ।
ਠੀਕ ਹੈ।
ਅੱਜ ਦਾ ਜੋ ਸਾਡਾ ਮੇਰੇ ਵੱਡੇ ਵੀਰ ਅਸ਼ੋਕ ਪ੍ਰਾਸ਼ਰ ਪੱਪੀ ਦਾ ਅਸੀਂ ਅੱਜ ਇੱਥੇ ਦਫ਼ਤਰ ਖੋਲ੍ਹਿਆ ਹੈਗਾ, ਇਲੈਕਸ਼ਨ ਆਫਿਸ, ਤੇ ਦੇਖੋ ਕਿਵੇਂ ਠਾਠਾ ਮਾਰਦਾ ਇਕੱਠ। ਪੱਪੀ ਵੀਰ ਨੂੰ ਲੋਕ ਪਿਆਰ ਕਰਦੇ ਆ। ਇੱਕ ਬੁਲਾਵੇ ਦੇ ਉੱਤੇ ਦੇਖੋ ਤੁਸੀਂ ਠਾਠਾ ਮਾਰਦਾ ਇਕੱਠ ਅੱਜ ਇੱਥੇ ਇਕੱਠਾ ਹੋਇਆ ਸਾਡੇ ਸਾਰੇ।
ਇਹ ਕਹਿ ਸਕਦੇ ਜਿੱਤ ਦਾ ਬਿਗੁਲ ਵੱਜ ਗਿਆ ਜੀ।
ਬਿਲਕੁਲ ਐਲਾਨ ਹੋਣਾ ਬਾਕੀ ਹੈ ਬਸ, ਬਾਕੀ ਸਭ ਓਕੇ ਹੋਇਆ।
ਐਲਾਨ ਹੋਣਾ ਬਾਕੀ। ਤੇ ਰਵਨੀਤ ਬਿੱਟੂ ਦੇ ਜਿਹੜਾ ਉਹਨੂੰ ਕਿੱਦਾਂ ਦੇਖਦੇ ਹੋ ਇਸ ਸਮੇਂ ਰਾਜਾ ਵੜਿੰਗ ਨੂੰ?
ਯਾਰ, ਉਹਨਾਂ ਦੀਆਂ ਤਾਂ ਜ਼ਮਾਨਤਾਂ ਕੈਂਸਲ ਹੋ ਜਾਣੀਆਂ, ਆਪਾਂ ਉਹਨਾਂ ਨੂੰ ਕਿਉਂ ਲੈਣੇ ਆ ਜੀ? ਸ਼ੁਭ ਘੜੀ ਦੇ ਵਿੱਚ ਅਸ਼ੁਭ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਹੈ ਕਿ ਇੱਥੋਂ ਜਿਹੜਾ ਹੈਗਾ ਬਿਗੁਲ ਵੱਜ ਚੁੱਕਾ ਤੇ ਅੱਜ ਤੋਂ ਪੜਾਅ ਜਿਹੜਾ ਸ਼ੁਰੂ ਹੋ ਚੁੱਕਾ ਪਹਿਲਾਂ।
ਸਰ, ਅੱਜ ਦੇਖੋ, ਆਮ ਆਦਮੀ ਪਾਰਟੀ ਲੋਕ ਸਭਾ ਦਾ ਦਫ਼ਤਰ ਅੱਜ ਉਦਘਾਟਨ ਹੋਇਆ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਵੀ ਲਾਈ ਹੈ ਕਿ ਜਿਹੜੇ ਸਾਡੇ ਕੰਮ ਨੇ, ਕੰਮਾਂ ਨੂੰ ਦੇਖਦੇ ਹੋਏ ਸਾਰੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਪੱਪੀ ਨੂੰ ਕਾਮਯਾਬ ਬਣਾਓ।
ਤੇ ਲੱਗ ਰਿਹਾ ਕਿ ਹੁਣ ਜਿਹੜੀ ਫਾਈਟ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਸਮੇਂ, ਕਿਹਨੂੰ ਮੰਨ ਕੇ ਚੱਲਦੇ ਹੋ ਫਾਈਟ?
ਸਰ ਦੇਖੋ ਜੀ, ਅੱਜ ਸਾਰਾ ludhiana ਤੁਸੀਂ ਦੇਖ ਸਕਦੇ ਹੋ ਪੱਬਾ ਭਾਰ ਹੋਇਆ ਹੋਇਆ, ਆਮ ਆਦਮੀ ਪਾਰਟੀ ਤੋਂ ਇੰਨਾ ਖੁਸ਼ ਹੈ ਸਾਰਾ punjab। ਤਾਂ ਕੰਮ ਦੇ ਆਧਾਰ ਤੇ ਅਸੀਂ ਜਦ ਲੋਕਾਂ 'ਚ ਜਾਵਾਂਗੇ, ਫਾਈਟ ਤਾਂ ਸਰ ਕਿਸੇ ਨਾਲ ਕੀ ਕਹਿਣੀ, ਅਸੀਂ ਕੰਮ ਦੀ ਫਾਈਟ ਹੁੰਦੀ ਹੈ ਹਮੇਸ਼ਾ, ਬੰਦਿਆਂ ਦੀ ਫਾਈਟ ਨਹੀਂ ਹੁੰਦੀ। ਸਾਡੇ ਦੋ ਸਾਲ ਦੇ ਕੰਮ ਤੇ ਉਹਨਾਂ ਦੇ ਸੱਤਰ ਸਾਲਾਂ ਦੇ ਕੰਮ ਕੰਪੇਅਰ ਕਰ ਲਿਓ। ਹੁਣ ਮੈਂ ਤੁਹਾਨੂੰ ਕੰਮ ਵੀ ਦੱਸ ਦਿੰਦਾ, school of eminence, Mohalla clinic, ਛੇ ਸੌ ਯੂਨਿਟ ਬਿਜਲੀ ਫ੍ਰੀ, ਪਹਿਲੇ ਦੋ ਸਾਲ 'ਚ ਤਰਤਾਲੀ ਹਜ਼ਾਰ ਨੌਕਰੀਆਂ, ਸ਼ਹੀਦਾਂ ਨੂੰ ਇੱਕ ਕਰੋੜ ਰੁਪਈਆ, ਨਾਲੇ ਉਹਨਾਂ ਦੇ ਘਰੇ ਨੌਕਰੀ। ਅਸੀਂ ਪੁਰਾਣੇ ਬੰਦਿਆਂ ਵਾਂਗੂ ਨਹੀਂ ਕਿ ਦਸ ਦਸ ਸਾਲ ਐਮਪੀ ਰਹੇ ਤੇ ਸਿਰਫ ਦਸ ਸਾਲ ਦੀ ਟਨਿਓਰ 'ਚ ਆਪਣੇ ਭਰਾ ਨੂੰ ਨੌਕਰੀ ਦਵਾਈ, ਹੋਰ ਕਿਸੇ ਨੂੰ ਨਹੀਂ ਦਵਾਈ। ਸਾਡੀ ਦੋ ਸਾਲ ਦੀ ਕਾਰਗੁਜ਼ਾਰੀ ਤੇ ਉਹਨਾਂ ਦੀ ਸੱਤਰ ਸਾਲ ਦੀ ਕਾਰਗੁਜ਼ਾਰੀ ਕੰਪੇਅਰ ਕਰ ਲਈ ਅੱਜ punjab ਦੀ ਜਨਤਾ ਨੇ। ਬਹੁਤ ਸੂਝਵਾਨ ਜਨਤਾ ਵਾ ਤੇ ਅੱਜ ਲੋਕ ਮਨ ਬਣਾਈ ਬੈਠੇ ਨੇ ਕਿ ਜਿਹੜੀ ਆਪਣੀਆਂ ਵੋਟਾਂ ਨੇ ਵੱਧ ਤੋਂ ਵੱਧ ਪਾ ਕੇ ਆਮ ਆਦਮੀ ਪਾਰਟੀ ਨੂੰ ਕਾਮਯਾਬ ਬਣਾਵਾਂਗੇ, ਤਾਂ ਕਿ ਜਿੱਦਾਂ ਲੁਧਿਆਣੇ 'ਚ ਪੱਪੀ ਨੇ ਹਲਕਾ ਸੈਂਟਰਲ ਦੀ ਸੇਵਾ ਕੀਤੀ ਹੈ ਤੇ ਵਿਧਾਨ ਸਭਾ 'ਚ ਮੁੱਦੇ ਚੱਕੇ ਨੇ, ਉੱਦਾਂ ਹੀ ਹੁਣ ਪਾਰਲੀਮੈਂਟ 'ਚ ਵੀ ਲੁਧਿਆਣੇ ਦੇ ਮੁੱਦੇ ਚੱਕੇ ਜਾਣਗੇ।
ਤੇ ਲੱਗ ਰਿਹਾ ਤੁਹਾਨੂੰ ਜਿਸ ਤਰ੍ਹਾਂ ਕਿ ਅਹ, ਵਿਪਕਸ਼ੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਬੜੇ ਤੰਜ ਕੱਸਦੀਆਂ ਆ ਰਹੀਆਂ ਨੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਹੁਣ ਜਵਾਬ ਦੇਣਾ ਚਾਹੋਗੇ ਤੁਸੀਂ?
ਸਰ, ਜਵਾਬ ਜਨਤਾ ਦਊਗੀ ਜੀ, ਅਸੀਂ ਤਾਂ ਕੌਣ ਹੁੰਦੇ ਹਾਂ ਜਵਾਬ ਦੇਣ ਵਾਲੇ? ਜਨਤਾ ਜਵਾਬ ਦਊਗੀ। ਤੇ ਤੰਜ ਕੱਸਣ ਨੂੰ ਤਾਂ ਕੋਈ ਵੀ ਕੱਸ ਸਕਦਾ। ਤੰਜ ਕੱਸਣੀ ਹੈ ਤਾਂ ਸਾਡੇ ਕੰਮ ਤੇ ਕਸੋ, ਸਾਡੇ ਛੇ ਸੌ ਯੂਨਿਟ ਤੇ ਤੰਜ ਕਸੋ, ਸਾਡੇ ਸਕੂਲ ਆਫ ਐਮੀਨੈਂਸ ਤੇ ਕਸੋ, ਸਾਡੇ ਮੁਹੱਲਾ ਕਲੀਨਿਕਾਂ ਤੇ ਕਸੋ, ਸਾਡੇ ਤਰਤਾਲੀ ਹਜ਼ਾਰ ਨੌਕਰੀਆਂ ਤੇ ਕਸੋ। ਜਿਹੜੇ ਅਸਲ ਮੁੱਦੇ ਨੇ, ਰਵਾਇਤੀ ਪਾਰਟੀਆਂ ਦੇ ਲੀਡਰਾਂ ਦੀ ਆਦਤ ਹੈ ਜਨਤਾ ਨੂੰ ਉਹ ਤੋਂ ਭੜਕਾਉਣਾ, ਪਰ ਅਸੀਂ ਜਨਤਾ ਨੂੰ ਅਸਲ ਮੁੱਦਿਆਂ ਤੇ ਰਾਜਨੀਤੀ ਕਰਾਂਗੇ ਤੇ ਲੋਕਾਂ 'ਚ ਆਪਣੇ ਕੰਮ ਲੈ ਕੇ ਜਾਵਾਂਗੇ।